ਅੱਜ ਇੱਥੇ ਬੁਰਜ ਟਹਿਲਦਾਸ ਆਏ ਹੋਏ ਆ ਬੰਨ ਤੇ, ਸਰਦਾਰ ਦਰਬਾਰਾ ਸਿੰਘ, ਉਹਨਾਂ ਦਾ ਪਰਿਵਾਰ ਸਾਰਾ ਨਾਲ ਆ। ਬਾਈ ਤੀਹ ਖੇਤ ਇਹਨਾਂ ਦੇ ਆਲਰੇਡੀ ਜਿਹੜੇ ਅ, ਵਗ ਚੁੱਕੇ ਆ ਦਰਿਆ ਨਾਲ, ਔਰ ਹੋਰ ਵੀ ਕਈਆਂ ਦੀ ਜ਼ਮੀਨ ਇੱਥੇ ਜਿਹੜੀ ਅ, ਜਿਹਦਾ ਬਹੁਤ ਨੁਕਸਾਨ ਹੋਇਆ। ਔਰ ਇਕੱਲਾ ਇੱਥੇ ਨਹੀਂ, ਇਸ ਤੋਂ ਪਹਿਲਾਂ ਅ, ਪੰਦਰਾਵਲ ਵੀ ਜਾ ਕੇ ਆਏ ਆ। ਕੁਝ ਦਿਨ ਪਹਿਲਾਂ ਡੀਸੀ ਸਾਹਿਬ ਵੀ ਉੱਥੇ ਗਏ ਸੀ ਤੇ ਉੱਥੇ ਅੱਜ ਸਮਾਨ ਥੋੜ੍ਹਾ ਜਿਹਾ ਤਾਰਾਂ ਦਾ ਪਹੁੰਚਿਆ ਤੇ ਬਾਕੀ ਵੀ ਸਮਾਨ ਹੌਲੀ ਹੌਲੀ ਉੱਥੇ ਪਹੁੰਚ ਰਿਹਾ। ਸੋ ਅ, ਜਿੰਨੇ ਵੀ ਬੰਦੇ ਹੋਰ ਪਿੰਡ ਹੈਗੇ ਆ, ਤੈਂਗੜਪੁਰ ਹੋ ਗਿਆ ਜਾਂ ਸਾਰਾ ਇਲਾਕਾ, ਕਿਉਂਕਿ Nawanshahr ਇਲਾਕਾ ਕਾਫੀ ਏਰੀਆ ਜਿਹੜਾ ਬੰਦ ਦੇ ਨਾਲ ਲੱਗਦਾ ਸਤਲੁਜ ਦਰਿਆ ਨਾਲ। ਸੋ ਸਾਰੇ ਪਿੰਡਾਂ ਵਿੱਚ ਜਿਹੜਾ ਦੌਰਾ ਕਰ ਰਹੇ ਆ। ਅ, ਤੈਂਗੜਪੁਰ ਵੀ ਕੱਲ੍ਹ ਮੇਰੇ ਮਾਤਾ ਜੀ ਗਏ ਸੀ, ਉਸ ਤੋਂ ਪਹਿਲਾਂ ਮੈਂ ਆਪ ਜਾ ਕੇ ਆਇਆ, ਅੱਜ ਫਿਰ ਜਾ ਰਿਹਾ। ਔਰ ਇਹ ਤਾਂ ਹੁਣ ਪਰਮਾਤਮਾ ਦੀ ਮਰਜ਼ੀ ਆ, ਪਰਮਾਤਮਾ ਮੂਹਰੇ ਅਰਦਾਸ ਹੀ ਕਰ ਸਕਦੇ ਕਿ ਅ, ਜਿਹੜਾ ਨੁਕਸਾਨ ਅੱਗੇ ਹੋਰ ਹੋਣ ਤੋਂ ਜਿਹੜਾ ਉਹ ਬਚਾਅ ਰੱਖਣ। ਬਾਕੀ ਓਵਰਆਲ ਬਹੁਤ ਦੁੱਖ ਦਾ ਸਮਾਂ ਸਾਰੇ ਪੰਜਾਬ ਵਿੱਚ, ਔਰ ਮੈਂ ਸਮਝਦਾ ਸਾਰੇ ਮੁਲਕ ਵਿੱਚ ਹੀ ਚੱਲ ਰਿਹਾ, ਕਿਉਂਕਿ ਪੰਜਾਬ ਦਾ ਤਾਂ ਬਹੁਤ ਬੜਾ ਨੁਕਸਾਨ ਹੋਇਆ ਹੀ ਆ ਅ, ਹਜ਼ਾਰਾਂ ਕਰੋੜਾਂ ਦਾ। ਅ, ਨਾਲ ਜਿਹੜੇ ਸਾਡੇ ਗੁਆਂਢ- ਗੁਆਂਢੀ ਸੂਬੇ ਆ, ਭਾਵੇਂ ਹਿਮਾਚਲ ਹੋਵੇ, ਉੱਤਰਾਖੰਡ ਹੋਵੇ, ਜੇ ਐਂਡ ਕੇ ਹੋਵੇ, ਸਾਰੇ ਪਾਸੇ ਜਿਹੜੀਆਂ ਅ, ਗੱਲਾਂ ਸੁਣਨ ਨੂੰ ਮਿਲ ਰਹੀਆਂ, ਬੜੀ ਦੁੱਖ ਵਾਲੀਆਂ ਸੁਣਨ ਨੂੰ ਮਿਲ ਰਹੀਆਂ। ਸੋ ਇਹ ਤਾਂ ਹੁਣ ਕੋਈ ਸੈਂਟਰ ਕੋਈ ਸਪੈਸ਼ਲ ਪੈਕੇਜ ਦੇਵੇ ਪੰਜਾਬ ਨੂੰ ਤਾਂ ਹੀ ਕੋਈ ਗੁਜ਼ਾਰਾ, ਕਿਉਂਕਿ ਪੰਜਾਬ ਸਰਕਾਰ ਦੇ ਤਾਂ ਪਹਿਲਾਂ ਹੀ ਫਾਈਨੈਂਸ਼ੀਅਲੀ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਆ। ਸੋ ਮੇਰੀ ਤਾਂ ਇਹੀ ਅਪੀਲ ਹੋਊਗੀ ਕਿ ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਆ, ਉਹ ਸੈਂਟਰ ਨਾਲ ਅ, ਗੱਲਬਾਤ ਕਰਕੇ ਪੰਜਾਬ ਵਾਸਤੇ ਕੋਈ ਸਪੈਸ਼ਲ ਪੈਕੇਜ ਲੈ ਕੇ ਆਉਣ, ਤਾਂ ਹੀ ਕੁਛ ਕਿਸੇ ਤਰੀਕੇ ਨਾਲ ਦੁਬਾਰਾ ਜਿਹੜੀ ਲਾਈਫ ਹੈ, ਵੈਸੇ ਨਾਰਮਲ ਤਾਂ ਕਦੀ ਵੀ ਨਹੀਂ ਹੋ ਪਾਊਗੀ ਜਿੰਨਾ ਨੁਕਸਾਨ ਲੋਕਾਂ ਦਾ ਹੋਇਆ, ਪਰ ਘੱਟੋ ਘੱਟ ਉਹਨੂੰ ਨਾਰਮਲ ਕਰਨ ਦੇ ਰਾਹ 'ਤੇ ਉਹ ਚੱਲ ਸਕੂਗੇ।